ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਦੇ ਇੰਡਸਟਰੀਅਲ ਥਾਣੇ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਪਟਿਆਲਾ ਦੇ ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਮਾਮਾ ਭਾਂਜਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਕੋਲੋਂ ਪੁਲਿਸ ਨੇ ਪੰਤਾਲੀ ਲੱਖ ਦੇ ਚੋਰੀ ਦੇ ਕੈਮਰੇ, ਡਰੋਨ, ਲੈਂਸ ਤੇ ਕੈਮਰੇ ਦੀ ਕਈ ਕਿੱਟਾਂ ਬਰਾਮਦ ਕੀਤੀਆਂ ਹੈ। ਤੁਹਾਨੂੰ ਮਾਮਲੇ ਦੀ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ। ਮੋਹਿਤ ਨਾਮ ਦਾ ਇੱਕ ਸ਼ਖਸ ਹੈ ਜਿਹੜੇ ਕਿ ਸੈਕਟਰ ਤੀਹ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ। ਉਹ ਵੀਆਈਪੀ ਰੋਡ ਜੀਰਕਪੁਰ ਦੀ ਸਾਊਥ ਸਿਟੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੰਦੇ ਹੋਏ ਦੱਸਿਆ ਸੀ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਦੇ ਵਿਚਕਾਰ ਉਹਨਾਂ ਦੇ ਦਫ਼ਤਰ ਤੋਂ ਕਿਸੇ ਨੇ ਅੱਠ ਮਹਿੰਗੇ ਕੈਮਰੇ, ਲੈਂਸ, ਕੁਝ ਕਿੱਟਾਂ ਤੇ ਡਰੋਨ ਵਗੈਰਾ ਇਹ ਚੋਰੀ ਕਰ ਲਏ ਗਏ ਸਨ। ਤੇ ਉਸ ਤੋਂ ਬਾਅਦ ਇੰਡਸਟਰੀਅਲ ਥਾਣੇ ਦੀ ਪੁਲਿਸ ਨੇ ਜਿਹੜੇ ਅਣਪਛਾਤੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀਗਾ ਤੇ ਥਾਣੇ ਦੇ ਐਸਐਚਓ ਜਸਪਾਲ ਸਿੰਘ ਭੁੱਲਰ ਨੇ ਇੱਕ ਟੀਮ ਬਣਾਈ ਸੀਗੀ। ਪੁਲਿਸ ਟੀਮਾਂ ਨੇ ਆਸ-ਪਾਸ ਲੱਗੇ ਏਰੀਆ 'ਚ ਕਈ ਸੀਸੀਟੀਵੀ ਕੈਮਰੇ ਖੰਗਾਲੇ ਤੇ ਸਭ ਤੋਂ ਪਹਿਲਾਂ ਪੁਲਿਸ ਨੇ ਰਮਨ ਉੱਪਲ, ਜਿਹੜੇ ਕਿ ਬਵੰਜਾ ਸਾਲ ਦੇ ਨੇ, ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਨੇ, ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਦੀ ਨਿਸ਼ਾਨਦੇਹੀ ਤੇ ਅੱਠ ਅਪ੍ਰੈਲ ਨੂੰ ਸੈਕਟਰ ਤਰਤਾਲੀ ਬੱਸ ਸਟੈਂਡ ਦੇ ਪਿਛਲੇ ਪਾਸੇ ਘੁੰਮ ਰਹੇ ਇਹਦੇ ਰਮਨ ਉੱਪਲ ਦੇ ਭਾਂਜੇ ਅੰਕੁਸ਼ ਕੁਮਾਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਤੇ ਪੁਲਿਸ ਨੇ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਤੇ ਤਿੰਨ ਕੈਮਰੇ, ਤਿੰਨ ਕੈਮਰੇ ਦੀਆਂ ਪੂਰੀਆਂ ਕਿੱਟਾਂ ਤੇ ਇੱਕ ਡਰੋਨ ਕੈਮਰਾ ਤੇ ਕੁਝ ਲੈਂਸ ਵਗੈਰਾ ਇਹਨਾਂ ਤੋਂ ਬਰਾਮਦ ਕੀਤੇ ਹਨ। ਤੇ ਪੁਲਿਸ ਦਾ ਕਹਿਣਾ ਹੈ ਵੀ ਇਹ ਪੂਰੇ ਜਿਹੜਾ ਕਿ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਇਹਦਾ ਪੂਰੀ ਕੀਮਤ ਹੈ ਪੰਤਾਲੀ ਲੱਖ ਰੁਪਏ ਦੀ ਕੀਮਤ ਜਿਹੜੀ ਹੈ ਕਿ ਦੱਸੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਜਿਹੜਾ ਅੰਕੁਸ਼ ਕੁਮਾਰ ਹੈ ਇਹ ਫੋਟੋਗ੍ਰਾਫਰ ਹੈ ਤੇ ਇਹ ਅਕਸਰ ਮੋਹਿਤ ਦੀ ਦੁਕਾਨ ਤੇ ਜਾਇਆ ਕਰਦਾ ਸੀ ਤੇ ਉਸ ਤੋਂ ਬਾਅਦ ਇਹਨੇ ਉੱਥੇ ਹੀ ਇੱਕ ਡੁਪਲੀਕੇਟ ਚਾਬੀ ਬਣਵਾ ਲਈ ਤੇ ਚਾਬੀ ਬਣਵਾਉਣ ਤੋਂ ਬਾਅਦ ਇਸਨੇ ਆਪਣੇ ਮਾਮੇ ਰਮਨ ਉੱਪਲ ਨੂੰ ਚੋਰੀ ਕਰਨ ਵਾਸਤੇ ਉੱਥੇ ਭੇਜਿਆ ਤੇ ਉਸ ਤੋਂ ਬਾਅਦ ਇਨ ਦੋਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਇੰਡਸਟਰੀ ਏਰੀਆ ਥਾਣੇ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਪੰਤਾਲੀ ਲੱਖ ਦੀ ਰਿਕਵਰੀ ਕੀਤੀ ਹੈ। ਪੰਤਾਲੀ ਲੱਖ ਦਾ ਪੰਤਾਲੀ ਲੱਖ ਦੇ ਮਹਿੰਗੇ ਕੈਮਰੇ ਸੀਗੇ ਜਿਹੜੇ ਕਿ ਇਹ ਮਾਮਾ ਭਾਂਜਾ ਵੱਲੋਂ ਚੋਰੀ ਕੀਤੇ ਗਏ ਸਨ ਤੇ ਹੁਣ ਇਹਨਾਂ ਦੋਨਾਂ ਨੂੰ ਪੁਲਿਸ ਵੱਲੋਂ ਇਹਨਾਂ ਦੋਨਾਂ ਕੋਲੋਂ ਪੁੱਛਗਿੱਛ ਜਿਹੜੀ ਪੁਲਿਸ ਦੀ ਹੈ ਜਾਰੀ ਹੈ। ਦੋਨੋਂ ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਨੇ ਤੇ ਦੋਨਾਂ ਕੋਲੋਂ ਇਹ ਮਹਿੰਗੇ ਕੈਮਰੇ ਪੁਲਿਸ ਵੱਲੋਂ ਬਰਾਮਦ ਕਰ ਲਏ ਗਏ ਹਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਦੇ ਇੰਡਸਟਰੀਅਲ ਥਾਣੇ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਪਟਿਆਲਾ ਦੇ ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਮਾਮਾ ਭਾਂਜਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਕੋਲੋਂ ਪੁਲਿਸ ਨੇ ਪੰਤਾਲੀ ਲੱਖ ਦੇ ਚੋਰੀ ਦੇ ਕੈਮਰੇ, ਡਰੋਨ, ਲੈਂਸ ਤੇ ਕੈਮਰੇ ਦੀ ਕਈ ਕਿੱਟਾਂ ਬਰਾਮਦ ਕੀਤੀਆਂ ਹੈ। ਤੁਹਾਨੂੰ ਮਾਮਲੇ ਦੀ ਪੂਰੀ ਜਾਣਕਾਰੀ ਦੱਸ ਦਿੰਦੇ ਹਾਂ। ਮੋਹਿਤ ਨਾਮ ਦਾ ਇੱਕ ਸ਼ਖਸ ਹੈ ਜਿਹੜੇ ਕਿ ਸੈਕਟਰ ਤੀਹ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ। ਉਹ ਵੀਆਈਪੀ ਰੋਡ ਜੀਰਕਪੁਰ ਦੀ ਸਾਊਥ ਸਿਟੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੰਦੇ ਹੋਏ ਦੱਸਿਆ ਸੀ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਦੇ ਵਿਚਕਾਰ ਉਹਨਾਂ ਦੇ ਦਫ਼ਤਰ ਤੋਂ ਕਿਸੇ ਨੇ ਅੱਠ ਮਹਿੰਗੇ ਕੈਮਰੇ, ਲੈਂਸ, ਕੁਝ ਕਿੱਟਾਂ ਤੇ ਡਰੋਨ ਵਗੈਰਾ ਇਹ ਚੋਰੀ ਕਰ ਲਏ ਗਏ ਸਨ। ਤੇ ਉਸ ਤੋਂ ਬਾਅਦ ਇੰਡਸਟਰੀਅਲ ਥਾਣੇ ਦੀ ਪੁਲਿਸ ਨੇ ਜਿਹੜੇ ਅਣਪਛਾਤੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀਗਾ ਤੇ ਥਾਣੇ ਦੇ ਐਸਐਚਓ ਜਸਪਾਲ ਸਿੰਘ ਭੁੱਲਰ ਨੇ ਇੱਕ ਟੀਮ ਬਣਾਈ ਸੀਗੀ। ਪੁਲਿਸ ਟੀਮਾਂ ਨੇ ਆਸ-ਪਾਸ ਲੱਗੇ ਏਰੀਆ 'ਚ ਕਈ ਸੀਸੀਟੀਵੀ ਕੈਮਰੇ ਖੰਗਾਲੇ ਤੇ ਸਭ ਤੋਂ ਪਹਿਲਾਂ ਪੁਲਿਸ ਨੇ ਰਮਨ ਉੱਪਲ, ਜਿਹੜੇ ਕਿ ਬਵੰਜਾ ਸਾਲ ਦੇ ਨੇ, ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਨੇ, ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਦੀ ਨਿਸ਼ਾਨਦੇਹੀ ਤੇ ਅੱਠ ਅਪ੍ਰੈਲ ਨੂੰ ਸੈਕਟਰ ਤਰਤਾਲੀ ਬੱਸ ਸਟੈਂਡ ਦੇ ਪਿਛਲੇ ਪਾਸੇ ਘੁੰਮ ਰਹੇ ਇਹਦੇ ਰਮਨ ਉੱਪਲ ਦੇ ਭਾਂਜੇ ਅੰਕੁਸ਼ ਕੁਮਾਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਤੇ ਪੁਲਿਸ ਨੇ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਤੇ ਤਿੰਨ ਕੈਮਰੇ, ਤਿੰਨ ਕੈਮਰੇ ਦੀਆਂ ਪੂਰੀਆਂ ਕਿੱਟਾਂ ਤੇ ਇੱਕ ਡਰੋਨ ਕੈਮਰਾ ਤੇ ਕੁਝ ਲੈਂਸ ਵਗੈਰਾ ਇਹਨਾਂ ਤੋਂ ਬਰਾਮਦ ਕੀਤੇ ਹਨ। ਤੇ ਪੁਲਿਸ ਦਾ ਕਹਿਣਾ ਹੈ ਵੀ ਇਹ ਪੂਰੇ ਜਿਹੜਾ ਕਿ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਇਹਦਾ ਪੂਰੀ ਕੀਮਤ ਹੈ ਪੰਤਾਲੀ ਲੱਖ ਰੁਪਏ ਦੀ ਕੀਮਤ ਜਿਹੜੀ ਹੈ ਕਿ ਦੱਸੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਜਿਹੜਾ ਅੰਕੁਸ਼ ਕੁਮਾਰ ਹੈ, ਇਹ ਫੋਟੋਗ੍ਰਾਫਰ ਹੈ ਤੇ ਇਹ ਅਕਸਰ ਮੋਹਿਤ ਦੀ ਦੁਕਾਨ ਤੇ ਜਾਇਆ ਕਰਦਾ ਸੀ। ਤੇ ਉਸ ਤੋਂ ਬਾਅਦ ਇਹਨੇ ਉੱਥੇ ਹੀ ਇੱਕ ਡੁਪਲੀਕੇਟ ਚਾਬੀ ਬਣਵਾ ਲਈ ਤੇ ਚਾਬੀ ਬਣਵਾਉਣ ਤੋਂ ਬਾਅਦ ਇਸਨੇ ਆਪਣੇ ਮਾਮੇ ਰਮਨ ਉੱਪਲ ਨੂੰ ਚੋਰੀ ਕਰਨ ਵਾਸਤੇ ਉੱਥੇ ਭੇਜਿਆ ਤੇ ਉਸ ਤੋਂ ਬਾਅਦ ਇਨ ਦੋਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਇੰਡਸਟਰੀ ਏਰੀਆ ਥਾਣੇ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਪੰਤਾਲੀ ਲੱਖ ਦੀ ਰਿਕਵਰੀ ਕੀਤੀ ਹੈ। ਪੰਤਾਲੀ ਲੱਖ ਦਾ ਪੰਤਾਲੀ ਲੱਖ ਦੇ ਮਹਿੰਗੇ ਕੈਮਰੇ ਸੀਗੇ ਜਿਹੜੇ ਕਿ ਇਹ ਮਾਮਾ ਭਾਂਜਾ ਵੱਲੋਂ ਚੋਰੀ ਕੀਤੇ ਗਏ ਸਨ ਤੇ ਹੁਣ ਇਹਨਾਂ ਦੋਨਾਂ ਨੂੰ ਪੁਲਿਸ ਵੱਲੋਂ ਇਹਨਾਂ ਦੋਨਾਂ ਕੋਲੋਂ ਪੁੱਛਗਿੱਛ ਜਿਹੜੀ ਪੁਲਿਸ ਦੀ ਹੈ ਜਾਰੀ ਹੈ। ਦੋਨੋਂ ਸਮਾਨਾ ਦੀ ਟੈਲੀਫੋਨ ਕਲੋਨੀ ਦੇ ਰਹਿਣ ਵਾਲੇ ਨੇ ਤੇ ਦੋਨਾਂ ਕੋਲੋਂ ਇਹ ਮਹਿੰਗੇ ਕੈਮਰੇ ਪੁਲਿਸ ਵੱਲੋਂ ਬਰਾਮਦ ਕਰ ਲਏ ਗਏ ਹਨ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।